ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਆਕਾਸ਼ਦੀਪ ਤੇ Punjab safar News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਦੋਸਤੋ, ਅੱਜ ਕੱਲ੍ਹ ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ, ਐਕਸੀਡੈਂਟ ਹੋ ਰਹੇ ਨੇ। ਜਾਂ ਤਾਂ ਉਹ ਐਕਸੀਡੈਂਟ ਤੇਜ਼ ਰਫ਼ਤਾਰ ਕਰਕੇ ਹੁੰਦੇ ਨੇ ਜਾਂ ਫਿਰ ਨਸ਼ੇ ਕਰਕੇ ਬਹੁਤ ਸਾਰੇ ਐਕਸੀਡੈਂਟ। ਖਬਰ ਲੰਗੇ ਵਾਲੇ ਦੀ ਹੈ ਦੋਸਤੋ। ਮੌਜੂਦ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਕ ਕਾਰ ਚਾਲਕ ਜੋ ਕਿ ਨੱਥੂ ਵਾਲੇ ਦਾ ਹੈ, ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਉਸਦੀ ਸ਼ਰਾਬ ਪੀਤੀ ਹੋਈ ਸੀ ਤੇ ਉਹਦੀ ਜਿਹੜੀ ਗੱਡੀ ਦੀ ਰਫ਼ਤਾਰ ਸੀ ਬਹੁਤ ਹੀ ਤੇਜ਼ ਸੀਗੀ। ਗੱਡੀ ਦੀ ਤੇਜ਼ ਰਫ਼ਤਾਰ ਹੋਣ ਕਰਕੇ ਗੱਡੀ ਅਨਕੰਟਰੋਲ ਹੋ ਗਈ ਤੇ ਮੂਹਰੇ ਜਾਂਦੀ ਇੱਕ ਗੱਡੀ ਵਿੱਚ ਉਸਨੇ ਫੇਟ ਮਾਰੀ, ਜਿਸ ਵਿੱਚ ਅ, ਪੂਰੇ ਪਰਿਵਾਰ ਦੇ ਚਾਰ ਮੈਂਬਰ ਸੀ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਤੇ ਮੌਕੇ ਤੇ ਪੁਲਿਸ ਨੇ ਆ ਕੇ ਵੀ ਆਪਣੀ ਜਿਹੜੀ ਬਣਦੀ ਕਾਰਵਾਈ ਉਹ ਸ਼ੁਰੂ ਕਰ ਦਿੱਤੀ ਹੈ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀਆਂ ਤਸਵੀਰਾਂ, ਨਾਲ ਹੀ ਮੌਜੂਦ ਲੋਕਾਂ ਨਾਲ ਵੀ ਕਰਾਂਗੇ ਗੱਲ ਬਾਤ।
ਬਸ ਆਫਲਾਈਨ ਕਰਦਾ ਪਿਆ ਸੀ।
ਰੋਡ ਜਾਮ ਕਰਵਾਈ ਨਹੀਂ ਆਪਣੀ, ਉਹ ਸੋਨੀ ਕਹਿੰਦੇ ਵੀ ਅੱਜ ਪੈਰ ਪੱਟ।
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਜਿਹੜਾ ਆਹ ਐਕਸੀਡੈਂਟ ਦੇ ਬੰਦੇ ਮਾਰੇ ਗਏ, ਕਿੱਥੋਂ ਦੇ ਰਹਿਣ ਵਾਲੇ?
ਇਹ ਜੈਮਨਾਲ ਦੇ ਸੀ ਜੀ।
ਕੀ ਨਾਂ ਸੀ ਇਹਨਾਂ ਦਾ?
ਇੱਕ ਤਾਂ ਮੁੰਡੇ ਦਾ ਨਾਂ ਧਰਮਪ੍ਰੀਤ ਸੀਗਾ, ਵਹੁਟੀ ਦਾ ਨਾਂ ਸੀਗਾ ਕੁਲਦੀਪ ਕੌਰ ਤੇ ਦੋ ਬੱਚੇ ਸੀ, ਇੱਕ ਢਾਈਆਂ ਸਾਲਾਂ ਦਾ ਜੀ ਤੇ ਇੱਕ ਸਵਾ ਮਹੀਨੇ ਦਾ ਸੀਗਾ ਜੀ। ਤੇ ਜਿਹਨੇ ਗੱਡੀ ਮਾਰੀ ਆ ਉਹ ਨੱਥੂਵਾਲ ਦਾ ਜੀ। ਦਾਰੂ ਪੀਤੀ ਸੀਗੀ, ਗੱਡੀ 'ਚ ਵੀ ਦਾਰੂ ਪਈ ਆ ਉਹਦੀ। ਡੱਕਿਆ ਦਰ ਨਾਲ ਪੈਰ ਨਹੀਂ ਲੱਗਦੇ ਸੀ ਉਹਦੇ। ਉਹ ਲਿਆਂਦਾ ਪੰਜਾਹ ਕਿੱਲੋ ਤੋਂ ਫੜ ਕੇ ਉਹਨੂੰ ਘੱਟੋ ਘੱਟ।
ਐਕਸੀਡੈਂਟ ਕਿੰਨਾ ਕੁ ਟਾਈਮ ਪਹਿਲਾਂ?
ਆ ਸਵਾ ਇੱਕ ਵਜੇ ਹੋਇਆ ਜੀ।
ਤੇ ਹੁਣ ਕਿੰਨੇ ਬੰਦਿਆਂ ਦੀ ਮੌਤ ਹੋਈ?
ਚਾਰਾਂ ਜਣ ਦੀ ਮੌਤ ਹੋ ਗਈ ਜੀ। ਦੀਵਾ ਹੀ ਗੁੱਲ ਹੋ ਗਿਆ ਜੀ ਘਰ ਦਾ। ਕੱਲਾ ਹੀ ਸੀ ਮਾਂ ਪਿਓ ਦਾ ਇਹ ਮੁੰਡਾ।
ਤੇ ਜਿਹੜਾ ਗੱਡੀ ਵਾਲਾ ਸੀ ਉਹਦਾ ਕੀ ਬਣਿਆ?
ਉਹ ਉੱਥੇ ਦਾਖਲ ਹੈ ਜੀ, ਉਹ ਵੀ ਮੁਲਾਜ਼ਮ ਲੈ ਗਏ, ਉਹ ਵੀ ਦਾਖਲ ਹੀ ਉੱਥੇ ਬਾਗੇ ਬਣਾ ਸਿਵਲ ਹਸਪਤਾਲ 'ਚ।
ਸਰ, ਜਿਹੜੇ ਆ ਐਕਸੀਡੈਂਟ ਹੋਇਆ, ਇਹਦੇ ਥੋੜਾ ਦੱਸਿਓ ਮਾੜਾ ਪਲੀਜ਼।
ਇਹ ਐਕਸੀਡੈਂਟ ਹੋਇਆ ਜੀ, ਇਹ ਦੋਨੇ ਜਿਹੜੇ ਵਹੀਕਲ ਸੀਗੇ ਬਾਘੇ ਪਿੰਡ ਤੋਂ ਆ ਰਹੇ ਸੀ, ਮੋਟਰਸਾਈਕਲ ਅੱਗੇ ਆ ਰਹੇ ਸੀ, ਜਿਹੜੀ ਗੱਡੀ ਵਾਲੇ ਸੀ ਉਹ ਪਿੱਛੇ ਆ ਰਹੇ ਸੀ।
ਹੂੰ
ਇਹ ਮੁੰਡਾ ਜੈਮਲ ਵਾਲੇ ਤੋਂ ਸੀਗਾ ਪਰਮਜੀਤ ਸਿੰਘ, ਉਹਦੇ ਨਾਲ ਵਾਈਫ ਸੀ ਕੁਲਦੀਪ ਕੌਰ, ਨਾਲ ਬੱਚੇ ਸੀਗੇ।
ਅੱਛਾ ਜੀ।
ਤੇ ਉਹ ਮਤਲਬ ਕਿ ਜਾ ਰਹੇ ਸੀ ਉਹਦੇ ਨਾਲ ਕਿ ਇੱਧਰੋਂ ਇਹਨੇ ਕਿਤੇ ਪਿੱਛੋਂ ਗੱਡੀ ਤੇਜ਼ ਸੀਗੀ ਥੋੜ੍ਹੀ ਤੇ ਉਹ ਕੰਟਰੋਲ ਨਹੀਂ ਹੋਈ ਗੱਡੀ ਤੇ ਉਹ ਉਹਦੇ ਉੱਪਰ ਹੀ ਚੜ੍ਹਾਤਾ।
ਇਹ ਵੀ ਇਹ ਵੀ ਕਹਿੰਦੇ ਸ਼ਰਾਬ ਪੀਤੀ ਹੋਈ ਸੀ ਬੰਦੇ ਦੀ।
ਇਹ ਦਾਰੂ ਹੁਣ ਮੈਂ ਤਾਂ ਇੱਥੇ ਮੌਕੇ ਤੇ ਮੌਕੇ ਤੇ ਖੜਾ, ਹੁਣ ਮੈਂ ਉਹਦਾ ਉਹਤੇ ਮੁਲਾਜ਼ਾ ਕਰਾਊਂਗਾ ਤਾਂ ਪਤਾ ਲੱਗੂਗਾ ਵੀ ਦਾਰੂ ਪੀਤੀ, ਪਰ ਮੈਂ ਹੁਣ ਮੈਂ ਮੁਲਾਜ਼ਾ ਨਹੀਂ ਕਰਾਇਆ, ਮੈਂ ਕਲੀਅਰ ਨਹੀਂ ਕਹਿ ਸਕਦਾ, ਪਰ ਮੈਨੂੰ ਆਸੇ ਪਾਸੇ ਤੋਂ ਪਤਾ ਲੱਗਾ ਵੀ ਉਹ ਲੋਕ ਲੋਕ ਕਹਿ ਰਹੇ ਆ ਵੀ ਇਹਦੀ ਦਾਰੂ ਪੀਤੀ ਸੀਗੀ।
ਆਵੇ ਪੇਟੀ ਪਈ ਜੀ ਦਾਰੂ ਦੀ ਤਾਂ।
ਤੇ ਗੱਡੀ ਦੇ ਵਿੱਚੋਂ ਵੀ ਸ਼ਰਾਬ ਮਿਲੀ ਹੈ?
ਨਹੀਂ ਗਾ- ਮੈਂ ਮੈਂ ਬਾਅਦ ਚ ਆਇਆ, ਵੀ ਸ਼ਾਇਦ ਮਿਲੀ ਹੋਵੇ, ਪਰ ਮੈਂ ਬਾਅਦ ਦੇ ਵਿੱਚ ਆਇਆ, ਮੈਂ ਤਾਂ ਇੱਧਰ ਹੀ ਉਲਝ ਗਿਆ ਡੈੱਡ ਬਾਡੀਆਂ ਨੂੰ ਵੇਖਣ ਤੇ ਮੈਂ ਕੋਈ ਵੀਡੀਓਗ੍ਰਾਫੀ ਸਾਰਾ ਕੁਝ ਕਰ।
ਅੱਛਾ, ਤੁਸੀਂ ਗੱਡੀ ਨਹੀਂ ਚੈੱਕ ਕੀਤੀ ਅਜੇ?
ਨਹੀਂ, ਗੱਡੀ ਮੈਂ ਫੋਟੋ ਵਗੈਰਾ ਖਿੱਚ ਲਈ ਹੈ, ਉਹ ਗੱਡੀ ਇਹਦੇ- ਗੱਡੀ ਦੇ ਵਿੱਚ ਸ਼ਾਇਦ ਹੈ ਨਹੀਂ ਸੀਗੀ, ਗੱਡੀ ਦੇ ਪਾਸੇ ਭਾਵੇਂ ਕੱਢ ਕੇ ਰੱਖ ਲਵੇ।
ਨਹੀਂ ਜੀ, ਬੋਤਲਾਂ ਟੁੱਟਾਂ ਗੱਡੀ ਦੇ ਵਿੱਚ ਹੀ ਪੇਟੀ ਪਈ ਆ।
ਅੱਛਾ,
ਹਾਂਜੀ, ਮਗਰਲੀ ਸਾਈਡ।
ਤੇ ਜਿਹੜਾ ਇਹ ਅ, ਗੱਡੀ ਵਾਲਾ ਇਹ ਕਿੱਥੋਂ ਦਾ ਬੰਦਾ ਰਹਿਣ ਵਾਲਾ?
ਇਹ ਇਹਦਾ ਮੈਨੂੰ ਨਾਂ ਨਹੀਂ ਪਤਾ ਗਾ, ਇਹ ਹੈਗਾ ਨੱਥੂ ਵਾਲੇ ਗਰਬੀ ਦਾ।
ਠੀਕ ਆ।
ਮੇਰਾ ਨਾਂ ਜਸਵੀਰ ਸਿੰਘ ਹੈ ਜੀ।
ਜਿਹੜੇ ਬੰਦੇ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ?
ਉਹ ਸਾਡੇ ਗਵਾਂਢੀ ਹੈ ਜੀ, ਚਾਚਾ ਜੀ ਲੱਗਦੇ ਆ।
ਤੇ ਦੱਸੋ।
ਉਹ ਜੀ ਇੱਧਰੋਂ ਪਿੰਡੋਂ ਆਉਂਦੇ ਸੀਗੇ ਚਾਰ ਜਣੇ, ਤੇ ਉਹ ਜਿਹੜਾ ਡਰਾਈਵਰ ਆ ਨੱਥੂ ਵਾਲੇ ਦਾ ਸੀਗਾ, ਉਹਨਾਂ ਦੀ ਡਰਿੰਕ ਕੀਤੀ ਹੋਈ ਸੀਗੀ, ਉਹਨਾਂ ਨੇ ਪਿੱਛੋਂ ਫੇਟ ਮਾਰੀ ਹੈ ਜੀ।
ਹੂੰ
ਚਾਰ ਜਣਿਆਂ ਦੀ ਡੈਥ ਹੋ ਗਈ, ਧਰਮਪ੍ਰੀਤ ਸਿੰਘ, ਕੁਲਦੀਪ ਕੌਰ ਤੇ ਦੋ ਬੱਚੇ ਸੀਗੇ ਜੀ। ਤੇ ਦੋ ਘੰਟੇ ਹੋ ਗਏ ਐਸ ਐਚ ਓ ਸਾਹਿਬ ਇੱਥੇ ਆਏ ਨਹੀਂ ਜੀ ਹਜੇ ਤੱਕ। ਤੇ ਜਿੰਨਾ ਚਿਰ ਬਣਦੀ ਕਾਰਵਾਈ ਨਹੀਂ ਹੁੰਦੀ ਉਹਨਾਂ ਚਿਰ ਜਾਣੀ ਕਿ ਅਸੀਂ ਇੱਥੇ ਧਰਨਾ ਵੀ ਲਾਵਾਂ, ਜਿਹੜੀ ਬਣਦੀ ਕਾਰਵਾਈ ਉਹ ਕਰ ਦੇਣ, ਫਿਰ ਅਸੀਂ ਕੋਈ ਮਸਲਾ ਹੱਲ ਹੋਊਗਾ ਤਾਂ ਤਾਂ ਹੀ ਇੱਥੋਂ ਜਾਵਾਂਗੇ ਜੀ। ਤੇ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ, ਤੇ ਗੱਡੀ ਦੇ ਵਿੱਚ ਦਾਰੂ ਹੁਣ ਵੀ ਪਈ ਹੈ ਜੀ।
ਗੱਡੀ ਦੇ ਵਿੱਚ ਸ਼ਰਾਬ ਪਈ ਹੈ।
ਦੋ ਪੇਟੀਆਂ ਪਈਆਂ ਸ਼ਰਾਬ ਦੀਆਂ।
ਪਿੰਡ ਦੇ ਬੰਦੇ ਦੀ ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਕਹੋਗੇ?
ਇਹ ਬਹੁਤ ਮੰਦਭਾਗੀ ਘਟਨਾ ਹੋਈ ਆ ਤੇ ਇਹ ਆਉਂਦੇ ਸੀਗੇ, ਇਹਨਾਂ ਦੇ ਬੈਕ ਸਾਈਡ ਤੋਂ ਗੱਡੀ ਵੱਜੀ ਆ। ਗੱਡੀ ਜਿਹੜੀ ਬਰੀਜਾ ਗੱਡੀ ਦੱਸੀ ਜਾਂਦੀ, ਉਹਦੇ ਖੜੀ ਆ ਗੱਡੀ ਥੱਲੇ ਤੇ ਉਹਦੇ ਦੋ ਪੇਟੀਆਂ ਦਾਰੂ ਦੀਆਂ, ਦਾਰੂ ਨਾਲ ਉਹ ਡੱਕਿਆ ਹੋਇਆ ਸੀਗਾ। ਇਹ ਦੋ ਦੇ ਸਾਡੇ ਆਤਮਾ ਸਿੰਘ ਜਿਹੜੇ ਚਾਚਾ ਜੀ ਆ, ਉਹਨਾਂ ਦੇ ਦੋ ਪੋਤੇ, ਬੇ- ਬੇਟਾ ਤੇ ਨੌ ਉਹਨਾਂ ਦੀ, ਤੇ ਮੌਕੇ ਤੇ ਮੌਤ ਹੋ ਗਈ ਆ। ਬਹੁਤ ਮੰਦਭਾਗੀ ਘਟਨਾ ਹੋਈ ਆ। ਅਸੀਂ ਕਹਿੰਦੇ ਆ ਵੀ ਇੱਕ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਘਰ ਉੱਜੜ ਗਿਆ ਜੀ ਇਸ ਟਾਈਮ, ਕੋਈ ਨਹੀਂ ਬਚਿਆ।
ਉਹਨਾਂ ਚਿਰ ਡੈੱਡ ਬੋਡੀਆਂ ਇੱਥੇ ਪਈਆਂ, ਸਾਡੇ ਕੋਲ ਪ੍ਰਸ਼ਾਸਨ ਆਵੇ ਤੇ ਸਾਡੀ ਗੱਲ ਸੁਣੇ।